Mohali ਜ਼ਿਲ੍ਹੇ ਦੇ ਖਰੜ ਪੁਲਿਸ ਨੇ ਇੱਕ ਜਾਅਲੀ ਕਰੰਸੀ ਦੇ ਨਾਲ ਇੱਕ ਸੁਖਮੀਤ ਸਿੰਘ ਦੇ ਨਾਂ ਦੇ ਨੌਜਵਾਨ ਨੂੰ ਕਾਬੂ ਕੀਤਾ ਹੈ। ਹਾਲਾਂਕਿ ਪੁਲਿਸ ਨੂੰ ਇੱਕ ਟਿਪ ਆਫ ਸੀ, ਜਿਸ ਤੋਂ ਬਾਅਦ ਜਦ ਰੇਡ ਕੀਤੀ ਗਈ ਤਾਂ ਉਹਦੇ ਕੋਲੋਂ ਕਰੰਸੀ, ਜਿਹੜੀ ਜਾਅਲੀ ਕਰੰਸੀ ਹੈ 500 500 ਨੋਟਾਂ ਦੀ, ਉਹ ਰਿਕਵਰ ਕੀਤੀ ਗਈ। ਸਾਡੇ ਨਾਲ ਸੀਨੀਅਰ ਆਫੀਸਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੰਧੂ ਸਰ, ਇਹ ਪੂਰਾ ਮਾਮਲਾ ਤੁਹਾਡੇ ਸੰਗਿਆਨ 'ਚ ਕਦ ਆਇਆ ਸੀਗਾ ਤੇ ਰਿਕਵਰੀ ਕੀ ਕੀ ਹੈ?
ਇਹ ਬੇਸਿਕਲੀ ਜੀ ਸਾਨੂੰ ਇਨਫੋਰਮੇਸ਼ਨ ਟਿਪ ਆਫ ਮਿਲੀ ਸੀਗੀ ਕਿ ਸੰਤੇ ਮਾਜਰੇ ਐਸਬੀਪੀ ਸਿਟੀ 'ਚ ਰਹਿਣ ਵਾਲਾ ਇੱਕ ਵਿਅਕਤੀ ਹੈਗਾ ਸੁਖਮੀਤ ਸਿੰਘ ਨਾਮ ਦਾ, ਵੀ ਉਹਦੇ ਕੋਲ ਕੁਝ ਫੇਕ ਕਰੰਸੀ ਦੀ ਪੋਜੈਸ਼ਨ ਦੀ ਇਨਫੋਰਮੇਸ਼ਨ ਸੀਗੀ। ਜਦੋਂ ਰੇਡ ਕੀਤੀ ਤਾਂ ਉੱਥੇ ਸਾਨੂੰ 47,000 ਜਿਹੜੇ ਨੇ 5-500 ਦੇ ਭਾਰਤੀ ਕਰੰਸੀ ਦੇ ਜਾਅਲੀ ਨੋਟ ਜੋ ਰਿਕਵਰ ਹੋਏ ਨੇ ਤੇ ਉਹਦੇ ਉਪਰੰਤ ਮੁਕੱਦਮਾ ਦਰਜ ਕੀਤਾ ਹੋਇਆ ਸਦਰ ਥਾਣੇ, ਪੀਐਸ ਸਦਰ ਖਰੜ 'ਚ।
ਠੀਕ ਹੈ, ਤਾਂ ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਕੁਝ ਸਾਹਮਣੇ ਆਇਆ, ਇਹ ਕਿੱਥੋਂ, ਇਹ ਕਿਸ ਤਰ੍ਹਾਂ ਇਹ ਬਣਾ ਰਿਹਾ ਸੀਗਾ, ਕਿਸ ਤਰ੍ਹਾਂ ਸਕੈਨਿੰਗ, ਕੋਈ ਮਸ਼ੀਨ ਵਗੈਰਾ?
ਹਾਂਜੀ, ਇਨੀਸ਼ੀਅਲ ਪੁੱਛਗਿੱਛ 'ਚ ਇਹੀ ਆਇਆ ਕਿ ਇਹਨੇ ਹਜੇ ਤਾਂ ਟੈਸਟ ਕਰ ਰਿਹਾ ਸੀਗਾ, ਵੀ ਕੋਈ ਸਕੈਨਰ ਦੇ ਨਾਲ ਹੀ ਟੈਸਟ ਕਰ ਰਿਹਾ ਸੀਗਾ। ਇਹਦੇ ਕੋਲ ਆਪਦੇ ਕੋਲ ਹੀ ਪੋਜੈਸ਼ਨ 'ਚ ਕੋਈ ਜਿਵੇਂ 500 ਦੇ ਨੋਟ ਸੀਗੇ, ਉਹਨਾਂ ਨਾਲ ਹੀ ਸਕੈਨ ਕਰਕੇ ਟੈਸਟ ਕਰ ਰਿਹਾ ਸੀਗਾ ਕਿ ਕਿਸ ਤਰੀਕੇ ਦੇ ਕੁਆਲਿਟੀ ਦੇ ਜੋ ਨੋਟ ਹੈਗੇ ਨੇ, ਵਧੀਆ ਤੋਂ ਵਧੀਆ ਆਪਦੇ ਤਰੀਕੇ ਨਾਲ ਉਹ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਇਹੀ ਆਇਆ ਤੇ ਬਾਕੀ ਇਹਦੇ ਤੋਂ ਫਰਦਰ ਕੁਐਸਚਨਿੰਗ ਜਾਰੀ ਹੈ ਕਿ ਕਿਤੇ ਇਹਨੇ ਪਹਿਲਾਂ ਕੋਈ ਸਰਕੂਲੇਟ ਕੀਤੇ ਹੋਣ ਤਾਂ ਉਹ ਚੀਜ਼ਾਂ ਬਾਰੇ ਪੁੱਛਗਿੱਛ ਜਾਰੀ ਹੈ ਜੀ।
ਡਿਪਟੀ ਸਾਹਿਬ, ਇਹ ਕੋਈ ਹੋਰ ਵੀ ਇਹਦੇ ਨਾਲ ਇਨਵੋਲਵਮੈਂਟ ਸਾਹਮਣੇ ਆਈ ਹੈ? ਇਹ ਕਿੰਨੇ ਦਿਨਾਂ ਤੋਂ ਕੰਮ ਕਰ ਰਿਹਾ ਸੀਗਾ? ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੋਵੇ?
ਨਹੀਂ, ਕ੍ਰਿਮੀਨਲ ਬੈਕਗ੍ਰਾਉਂਡ ਇਹਦਾ ਕੋਈ ਨਹੀਂ ਹੈਗਾ ਜੀ। ਇਹ ਪ੍ਰਾਪਰਟੀ ਰਿਲੇਟਡ, ਜਿਵੇਂ ਪ੍ਰਾਪਰਟੀ ਡੀਲਰ ਦਾ ਜੋ ਕੰਮ ਇੱਥੇ ਲੋਕਲ ਕਰਦਾ ਸੀਗਾ ਤੇ ਜੋ ਬਾਈ ਪ੍ਰੋਫੈਸ਼ਨ, ਤੇ ਹੋਰ ਕਿਸੇ ਦੀ ਕੋਈ ਖਾਸ ਇਨਵੋਲਵਮੈਂਟ ਨਹੀਂ ਆਈ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕ੍ਰਿਮੀਨਲ ਬੈਕਗ੍ਰਾਉਂਡ ਕੋਈ ਨਹੀਂ ਹੈਗਾ, ਜਸਟ ਇੱਕ ਇਹਨੇ ਲਾਲਚ ਦੇ ਕਰਕੇ ਇੱਕ ਟੈਸਟ ਕਰਕੇ ਦੇਖ ਰਿਹਾ ਸੀਗਾ ਤੇ ਇਨੀਸ਼ੀਅਲ ਕੁਐਸਚਨਿੰਗ 'ਚ ਇਹੀ ਚੀਜ਼ ਸਾਹਮਣੇ ਆਈ।
ਤੇ ਕੋਈ ਅੱਗੇ ਚਲਾਏ ਤਾਂ ਨਹੀਂ ਕਿਸੇ ਮਾਰਕੀਟ ਏਰੀਆ 'ਚ? ਇਹ ਵੀ ਗੱਲ ਸਾਹਮਣੇ ਆ ਰਹੀ ਸੀ ਕਿ ਮਾਰਕੀਟ ਚਲਾਉਣ ਦੀ ਵੀ ਇਹਨੇ ਤਿਆਰੀ ਕੀਤੀ ਹੋਈ ਸੀ।
ਸਾਨੂੰ ਇਨਫੋਰਮੇਸ਼ਨ ਇਹੀ ਮਿਲੀ ਸੀਗੀ ਕਿ ਹੋ ਸਕਦਾ ਕਿ ਉਹ ਕਿਤੇ ਮਾਰਕੀਟ ਚਲਾਉਣ ਦੀ ਕੋਸ਼ਿਸ਼ ਕਰੇ, ਪਰ ਹਜੇ ਉਹ ਬਹੁਤ ਹੀ ਪ੍ਰੀਲਿਮਿਨਰੀ ਸਟੇਜ ਤੇ ਆਪਦੇ ਆਪ ਨੂੰ, ਮਤਲਬ ਉਹ ਚੀਜ਼ ਟੈਸਟ ਕਰ ਰਿਹਾ ਸੀਗਾ ਤੇ ਜੋ ਇਕਵਿਪਮੈਂਟਸ ਵਗੈਰਾ ਉਹ ਅਸੀਂ ਰਿਕਵਰ ਕਰ ਰਹੇ ਹਾਂ ਤੇ ਉਹਦੇ ਤੋਂ ਵੀ ਸਾਨੂੰ ਫਰਦਰ ਜੋ ਆ ਹੋਰ ਚੀਜ਼ਾਂ ਸਾਹਮਣੇ ਆਉਣ।
ਜਾਅਲੀ ਕਰੰਸੀ ਰਿਕਵਰ ਕਰ ਲਈ, ਕਿੰਨੇ ਕੁ ਜਿਹੜੇ ਹੈਗੇ ਪੂਰੀ ਟੋਟਲ?
ਇਹ ਜੀ 5-500 ਦੇ ਨੋਟ ਸੀਗੇ, ਟੋਟਲ 47,000 ਸੀ, ਜੋ 47,000 ਦੀ ਕਰੰਸੀ ਸੀ ਟੋਟਲ ਜਾਅਲੀ।
ਰਿਕਵਰ ਕਰ ਲਈ ਸਰ?
ਹਾਂਜੀ, ਉਹ ਰਿਕਵਰ ਕਰ ਲਈ ਜੀ।
ਰਿਕਵਰ ਕਰ ਲਈ, ਠੀਕ ਹੈ। ਤੇ ਸਰ ਨੇ ਜਿੱਦਾਂ ਜਾਣਕਾਰੀ ਦਿੱਤੀ ਕਿ ਰਿਕਵਰੀ ਹੋ ਚੁੱਕੀ ਹੈ, ਹਾਲਾਂਕਿ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹ ਕਿਸ ਤਰ੍ਹਾਂ ਇਹ ਪੂਰਾ ਕਰ ਰਿਹਾ ਸੀਗਾ, ਹੋਰ ਇਹ ਨੈਕਸਸ ਤਾਂ ਨਹੀਂ ਕੋਈ ਚਲਾ ਰਿਹਾ ਸੀਗਾ, ਹੋਰ ਵੀ ਕੋਈ ਇਹਦੇ ਵਿੱਚ ਸ਼ਾਮਿਲ ਹੈ। ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਆਇੰਟ ਟੂ ਪੁਆਇੰਟ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਇਹ ਸਕੈਨਰ ਦਾ ਨਾਲ ਤਿਆਰੀ ਕਰ ਰਿਹਾ ਸੀਗਾ, ਅੱਗੇ ਮਾਰਕੀਟ 'ਚ ਇਹਨੇ ਚਲਾਉਣ ਦੀ ਤਿਆਰੀ ਵੀ ਕੀਤੀ ਹੋਈ ਸੀ, ਲੇਕਿਨ ਇੱਕ ਟਿਪ ਆਫ ਦੇ ਚਲਦੇ ਪੁਲਿਸ ਨੇ ਉਸ ਨੂੰ ਕਾਬੂ ਕੀਤਾ ਹੈ ਤੇ ਹੁਣ ਪੁੱਛਗਿੱਛ ਲਗਾਤਾਰ ਜਾਰੀ ਹੈ। ਮੋਹਾਲੀ ਤੋਂ ਕੈਮਰਾਮੈਨ ਅਜੇ ਕੁਮਾਰ ਨਾਲ ਮਨੋਜ ਰਾਠੀ, News18 Punjab. ਮੋਹਾਲੀ ਜ਼ਿਲ੍ਹੇ ਦੇ ਖਰੜ ਪੁਲਿਸ ਨੇ ਇੱਕ ਜਾਅਲੀ ਕਰੰਸੀ ਦੇ ਨਾਲ ਇੱਕ ਸੁਖਮੀਤ ਸਿੰਘ ਦੇ ਨਾਂ ਦੇ ਨੌਜਵਾਨ ਨੂੰ ਕਾਬੂ ਕੀਤਾ ਹੈ। ਹਾਲਾਂਕਿ ਪੁਲਿਸ ਨੂੰ ਇੱਕ ਟਿਪ ਆਫ ਸੀ, ਜਿਸ ਤੋਂ ਬਾਅਦ ਜਦ ਰੇਡ ਕੀਤੀ ਗਈ ਤਾਂ ਉਹਦੇ ਕੋਲੋਂ ਕਰੰਸੀ, ਜਿਹੜੀ ਜਾਅਲੀ ਕਰੰਸੀ ਹੈ 500 500 ਨੋਟਾਂ ਦੀ, ਉਹ ਰਿਕਵਰ ਕੀਤੀ ਗਈ। ਸਾਡੇ ਨਾਲ ਸੀਨੀਅਰ ਆਫੀਸਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੰਧੂ ਸਰ, ਇਹ ਪੂਰਾ ਮਾਮਲਾ ਤੁਹਾਡੇ ਸੰਗਿਆਨ 'ਚ ਕਦ ਆਇਆ ਸੀਗਾ ਤੇ ਰਿਕਵਰੀ ਕੀ ਕੀ ਹੈ?
ਇਹ ਬੇਸਿਕਲੀ ਜੀ ਸਾਨੂੰ ਇਨਫੋਰਮੇਸ਼ਨ ਟਿਪ ਆਫ ਮਿਲੀ ਸੀਗੀ ਕਿ ਸੰਤੇ ਮਾਜਰੇ ਐਸਬੀਪੀ ਸਿਟੀ 'ਚ ਰਹਿਣ ਵਾਲਾ ਇੱਕ ਵਿਅਕਤੀ ਹੈਗਾ ਸੁਖਮੀਤ ਸਿੰਘ ਨਾਂ ਦਾ, ਵੀ ਉਹਦੇ ਕੋਲ ਕੁਝ ਫੇਕ ਕਰੰਸੀ ਦੀ ਪੋਜੈਸ਼ਨ ਦੀ ਇਨਫੋਰਮੇਸ਼ਨ ਸੀਗੀ। ਜਦੋਂ ਰੇਡ ਕੀਤੀ ਤਾਂ ਉੱਥੇ ਸਾਨੂੰ 47,000 ਜਿਹੜੇ ਨੇ 5-500 ਦੇ ਭਾਰਤੀ ਕਰੰਸੀ ਦੇ ਜਾਅਲੀ ਨੋਟ ਜੋ ਰਿਕਵਰ ਹੋਏ ਨੇ ਤੇ ਉਹਦੇ ਉਪਰੰਤ ਮੁਕੱਦਮਾ ਦਰਜ ਕੀਤਾ ਹੋਇਆ ਸਦਰ ਥਾਣੇ, ਪੀਐਸ ਸਦਰ ਖਰੜ 'ਚ।
ਠੀਕ ਹੈ, ਤਾਂ ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਕੁਝ ਸਾਹਮਣੇ ਆਇਆ, ਇਹ ਕਿੱਥੋਂ, ਇਹ ਕਿਸ ਤਰ੍ਹਾਂ ਇਹ ਬਣਾ ਰਿਹਾ ਸੀਗਾ, ਕਿਸ ਤਰ੍ਹਾਂ ਸਕੈਨਿੰਗ, ਕੋਈ ਮਸ਼ੀਨ ਵਗੈਰਾ?
ਹਾਂਜੀ, ਇਨੀਸ਼ੀਅਲ ਪੁੱਛਗਿੱਛ 'ਚ ਇਹੀ ਆਇਆ ਕਿ ਇਹਨੇ ਹਜੇ ਤਾਂ ਟੈਸਟ ਕਰ ਰਿਹਾ ਸੀਗਾ, ਵੀ ਕੋਈ ਸਕੈਨਰ ਦੇ ਨਾਲ ਹੀ ਟੈਸਟ ਕਰ ਰਿਹਾ ਸੀਗਾ। ਇਹਦੇ ਕੋਲ ਆਪਦੇ ਕੋਲ ਹੀ ਪੋਜੈਸ਼ਨ 'ਚ ਕੋਈ ਜਿਵੇਂ 500 ਦੇ ਨੋਟ ਸੀਗੇ, ਉਹਨਾਂ ਨਾਲ ਹੀ ਸਕੈਨ ਕਰਕੇ ਟੈਸਟ ਕਰ ਰਿਹਾ ਸੀਗਾ ਕਿ ਕਿਸ ਤਰੀਕੇ ਦੇ ਕੁਆਲਿਟੀ ਦੇ ਜੋ ਨੋਟ ਹੈਗੇ ਨੇ, ਵਧੀਆ ਤੋਂ ਵਧੀਆ ਆਪਦੇ ਤਰੀਕੇ ਨਾਲ ਉਹ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਇਹੀ ਆਇਆ ਤੇ ਬਾਕੀ ਇਹਦੇ ਤੋਂ ਫਰਦਰ ਕੁਐਸਚਨਿੰਗ ਜਾਰੀ ਹੈ ਕਿ ਕਿਤੇ ਇਹਨੇ ਪਹਿਲਾਂ ਕੋਈ ਸਰਕੂਲੇਟ ਕੀਤੇ ਹੋਣ ਤਾਂ ਉਹ ਚੀਜ਼ਾਂ ਬਾਰੇ ਪੁੱਛਗਿੱਛ ਜਾਰੀ ਹੈ ਜੀ।
ਡਿਪਟੀ ਸਾਹਿਬ, ਇਹ ਕੋਈ ਹੋਰ ਵੀ ਇਹਦੇ ਨਾਲ ਇਨਵੋਲਵਮੈਂਟ ਸਾਹਮਣੇ ਆਈ ਹੈ? ਇਹ ਕਿੰਨੇ ਦਿਨਾਂ ਤੋਂ ਕੰਮ ਕਰ ਰਿਹਾ ਸੀਗਾ? ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੋਵੇ?
ਨਹੀਂ, ਕ੍ਰਿਮੀਨਲ ਬੈਕਗ੍ਰਾਉਂਡ ਇਹਦਾ ਕੋਈ ਨਹੀਂ ਹੈਗਾ ਜੀ। ਇਹ ਪ੍ਰਾਪਰਟੀ ਰਿਲੇਟਡ, ਜਿਵੇਂ ਪ੍ਰਾਪਰਟੀ ਡੀਲਰ ਦਾ ਜੋ ਕੰਮ ਇੱਥੇ ਲੋਕਲ ਕਰਦਾ ਸੀਗਾ ਤੇ ਜੋ ਬਾਈ ਪ੍ਰੋਫੈਸ਼ਨ, ਤੇ ਹੋਰ ਕਿਸੇ ਦੀ ਕੋਈ ਖਾਸ ਇਨਵੋਲਵਮੈਂਟ ਨਹੀਂ ਆਈ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕ੍ਰਿਮੀਨਲ ਬੈਕਗ੍ਰਾਉਂਡ ਕੋਈ ਨਹੀਂ ਹੈਗਾ। ਜਸਟ ਇੱਕ ਇਹਨੇ ਲਾਲਚ ਦੇ ਕਰਕੇ ਇੱਕ ਟੈਸਟ ਕਰਕੇ ਦੇਖ ਰਿਹਾ ਸੀਗਾ ਤੇ ਇਨੀਸ਼ੀਅਲ ਕੁਐਸਚਨਿੰਗ 'ਚ ਇਹੀ ਚੀਜ਼ ਸਾਹਮਣੇ ਆਈ।
ਤੇ ਕੋਈ ਅੱਗੇ ਚਲਾਏ ਤਾਂ ਨਹੀਂ ਕਿਸੇ ਮਾਰਕੀਟ ਏਰੀਆ 'ਚ? ਇਹ ਵੀ ਗੱਲ ਸਾਹਮਣੇ ਆ ਰਹੀ ਸੀ ਕਿ ਮਾਰਕੀਟ ਚਲਾਉਣ ਦੀ ਵੀ ਇਹਨੇ ਤਿਆਰੀ ਕੀਤੀ ਹੋਈ ਸੀ।
ਸਾਨੂੰ ਇਨਫੋਰਮੇਸ਼ਨ ਇਹੀ ਮਿਲੀ ਸੀਗੀ ਕਿ ਹੋ ਸਕਦਾ ਕਿ ਉਹ ਕਿਤੇ ਮਾਰਕੀਟ ਚਲਾਉਣ ਦੀ ਕੋਸ਼ਿਸ਼ ਕਰੇ, ਪਰ ਹਜੇ ਉਹ ਬਹੁਤ ਹੀ ਪ੍ਰੀਲਿਮਿਨਰੀ ਸਟੇਜ ਤੇ ਆਪਦੇ ਆਪ ਨੂੰ ਮਤਲਬ ਉਹ ਚੀਜ਼ ਟੈਸਟ ਕਰ ਰਿਹਾ ਸੀਗਾ ਤੇ ਜੋ ਇਕਵਿਪਮੈਂਟਸ ਵਗੈਰਾ ਉਹ ਅਸੀਂ ਰਿਕਵਰ ਕਰ ਰਹੇ ਹਾਂ ਤੇ ਉਹਦੇ ਤੋਂ ਵੀ ਸਾਨੂੰ ਫਰਦਰ ਜੋ ਆ ਹੋਰ ਚੀਜ਼ਾਂ ਸਾਹਮਣੇ ਆਉਣ।
ਸਰ, ਜਾਅਲੀ ਕਰੰਸੀ ਰਿਕਵਰ ਕਰ ਲਈ, ਕਿੰਨੇ ਕੁ ਜਿਹੜੇ ਹੈਗੇ ਪੂਰੀ ਟੋਟਲ?
ਇਹ ਜੀ 5-500 ਦੇ ਨੋਟ ਸੀਗੇ, ਟੋਟਲ 47,000 ਸੀ, ਜੋ 47,000 ਦੀ ਕਰੰਸੀ ਸੀ ਟੋਟਲ ਜਾਅਲੀ।
ਰਿਕਵਰ ਕਰ ਲਈ ਸਰ?
ਹਾਂਜੀ, ਉਹ ਰਿਕਵਰ ਕਰ ਲਈ ਜੀ।
ਰਿਕਵਰ ਕਰ ਲਈ, ਠੀਕ ਹੈ। ਤੇ ਸਰ ਨੇ ਜਿੱਦਾਂ ਜਾਣਕਾਰੀ ਦਿੱਤੀ ਕਿ ਰਿਕਵਰੀ ਹੋ ਚੁੱਕੀ ਹੈ, ਹਾਲਾਂਕਿ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹ ਕਿਸ ਤਰ੍ਹਾਂ ਇਹ ਪੂਰਾ ਕਰ ਰਿਹਾ ਸੀਗਾ, ਹੋਰ ਇਹ ਨੈਕਸਸ ਤਾਂ ਨਹੀਂ ਕੋਈ ਚਲਾ ਰਿਹਾ ਸੀਗਾ, ਹੋਰ ਵੀ ਕੋਈ ਇਹਦੇ ਵਿੱਚ ਸ਼ਾਮਿਲ ਹੈ। ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਆਇੰਟ ਟੂ ਪੁਆਇੰਟ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਇਹ ਸਕੈਨਰ ਦਾ ਨਾਲ ਤਿਆਰੀ ਕਰ ਰਿਹਾ ਸੀਗਾ, ਅੱਗੇ ਮਾਰਕੀਟ 'ਚ ਇਹਨੇ ਚਲਾਉਣ ਦੀ ਤਿਆਰੀ ਵੀ ਕੀਤੀ ਹੋਈ ਸੀ, ਲੇਕਿਨ ਇੱਕ ਟਿਪ ਆਫ ਦੇ ਚਲਦੇ ਪੁਲਿਸ ਨੇ ਉਸ ਨੂੰ ਕਾਬੂ ਕੀਤਾ ਹੈ ਤੇ ਹੁਣ ਪੁੱਛਗਿੱਛ ਲਗਾਤਾਰ ਜਾਰੀ ਹੈ। ਮੋਹਾਲੀ ਤੋਂ ਕੈਮਰਾਮੈਨ ਅਜੇ ਕੁਮਾਰ ਨਾਲ ਮਨੋਜ ਰਾਠੀ, News18 Punjab.